যে একজন এই বিএসএফ কর্মী মারা গেছে বা আপনি ডিউটি অবস্থায় আইছে হাসপাতালে কি পাইছেন আপনি ਸੁਰਤ ਤੋਂ ਵੀ ਮਿਲਦੇ ਸੀ ਬਿਊਟੀ ਤੇ ਆਸੂ ਨਾ ਰੋਟਾ ਕੋਲ ਸਪੀਐਸਫ ਸੋਲਜਰ ਕਰਾਉਣੇ ਕਿ ਇਲੈਕਸ਼ਨ ਡੇਟ ਚ ਆਸ ਹੈ ਪਰ ਉਹ ਕੋਈ ਨਹੀਂ ਤਾਂ ਇੱਕ ਜਨ ਸੋਲਜਰ ਨਾ ਰੋਟਾ ਕੋਈ ਰਿਜਿਨ ਨਹੀਂ ਹੈ ਇਸ ਤੋਂ ਬਾਅਦ ਕੋਈ ਨਹੀਂ ਹੈ ਤਾਂ ਇਹ ਐਕਚੁਅਲੀ ਬ੍ਰੋਡਰ ਬਿਊਟੀ ਹੈ ਇਹ ਸਬ ਸੋਲਜਰ ਪਰ ਤਾਂ ਅਸੀਂ ਇਹਦਾ ਬੰਬਾਈ ਬ੍ਰੋਡਰ ਦੇ ਤੋ ਪੁਲਿਸ ਕਮਿਸ਼ਨਰ ਜੀ